ਉਹ ਟਾਈਮ ਹੀ ਬਹੁਤ ਹਿਸਟਰੀ ਜਿਹੜੀ ਸੀ ਨਾ, ਉਹ ਏਦਾਂ ਦੇ ਮੇਰੇ ਤੋਂ ਬਹੁਤ ਸਾਰੇ ਕੇਸ ਸੀ ਤੁਹਾਡੇ ਪਿੰਡ ਦਾ। ਇੱਕ ਬਲਦ ਕਲਾਂ ਪਿੰਡ ਸੀ, ਇੱਕ ਬਾਊਪੁਰ ਸੀ। ਉਹ ਦੇਖ ਕੇ ਲੋਕ ਫਿਰ ਆਉਂਦੇ ਸੀ। ਉਹਨਾਂ ਦਿਨਾਂ 'ਚ ਫਿਰ ਕਾਫੀ ਚਰਚਾ ਵੀ ਰਹਿੰਦੀ ਸੀ।
ਨਹੀਂ, ਕਈ ਬੰਦੇ ਉਸ ਵੇਲੇ ਕਹਿੰਦੇ, ਕੀ ਲੋੜ ਆ, ਤੁਹਾਡੇ
ਨਹੀਂ ਜੀ, ਤੁਸੀਂ ਬਹੁਤ ਘਰ ਬਹੁਤ ਡਟ ਕੇ ਮਤਲਬ ਮਦਦ ਕੀਤੀ।
ਇਹ ਤਾਂ ਸਮਾਜ ਦੀ ਸੇਵਾ, ਅਸੀਂ ਜਿਹੜਾ ਪੈਸਾ ਖਰਚ ਰਹੇ ਆਂ, ਸਮਾਜ ਲਈ ਖਰਚ ਰਹੇ ਆਂ, ਸਾਨੂੰ ਕੋਈ ਜ਼ਰੂਰਤ ਨਹੀਂ। ਸਾਨੂੰ ਤਾਂ ਕੋਈ ਅੱਗੇ ਵਧੇਗਾ।
ਚਲਿਏ ਦੇਖੀਏ। ਮੈਂ ਥੋੜ੍ਹਾ ਬੋਲ ਦਿੱਤਾ।
ਇੱਥੇ 40,000 ਸਾਰਾ ਖਰਚ ਹੋਇਆ, ਇੱਥੇ 40,000 ਅਸੀਂ ਇਕੱਠਾ ਕਰ ਗਏ।
ਦੋਸਤੋ, ਇਹ ਹੀਮਾ ਪਿੰਡ ਆ, ਬੰਗਾ ਤਹਿਸੀਲ ਦੇ ਵਿੱਚ, ਨਵਾਂ ਸ਼ਹਿਰ ਡਿਸਟ੍ਰਿਕਟ ਆ। ਜਦੋਂ ਮੈਂ SC commission ਦਾ ਚੇਅਰਮੈਨ ਸੀ ਤੇ ਉੱਥੇ ਥੋੜ੍ਹੀ ਇੱਥੇ ਦਿੱਕਤ ਆਈ ਸੀ ਤੇ ਉਦੋਂ ਮੈਨੂੰ ਸਾਰੇ ਭਰਾ ਮਿਲੇ ਸੀ ਤੇ ਉਸ ਤੋਂ ਬਾਅਦ ਮੇਰਾ ਸੀ ਮਨ ਵੀ ਇੱਕ ਵਾਰੀ ਦੇਖ ਕੇ ਆਵਾਂ ਵੀ ਕਿਸ ਤਰ੍ਹਾਂ ਵੀ ਉਹਨਾਂ ਦੇ ਘਰ ਕਿੱਦਾਂ ਦੇ ਬਣ ਗਏ ਆ, ਸਰਕਾਰੀ ਸਹੂਲਤਾਂ ਕਿੰਨੀਆਂ ਕੁ ਮਿਲ ਗਈਆਂ, ਕਿੰਨੀਆਂ ਨਹੀਂ ਮਿਲੀਆਂ। ਤੇ ਬਹੁਤ ਖੁਸ਼ੀ ਵੀ ਹੋਈ ਮਿਲ ਕੇ ਸਭ ਨੂੰ। ਤੇ ਪਰ ਕੁਛ ਲੱਗਦਾ ਹਲੇ ਕੰਮ ਹੋਰ ਹੋਣ ਵਾਲੇ ਆ ਤੇ ਕੋਸ਼ਿਸ਼ ਕਰਾਂਗੇ ਜੋ ਸਪੋਰਟ ਸਰਕਾਰੀ ਤੌਰ ਤੇ ਮੈਂ ਮਦਦ ਕਰ ਸਕਦਾ ਹਾਂ, ਕਿਉਂਕਿ ਰਾਜਨੀਤਿਕ ਤੌਰ ਤੇ ਤਾਂ ਹੱਲੇ ਵੀ ਮੈਂ ਕਾਫੀ ਸਰਗਰਮ ਹਾਂ, ਚਾਹੇ ਕਮਿਸ਼ਨ 'ਚ ਨਹੀਂ, ਤੇ ਉਹ 'ਚ ਇਹਨਾਂ ਦਾ ਜੋ ਜੋ ਸਹਿਯੋਗ ਕਰ ਸਕਦੇ ਹਾਂ, ਕਰਾਂਗੇ। ਤੇ ਬਾਕੀ ਅਸੀਂ ਇੱਕ ਵਾਰੀ ਦੇਖ ਵੀ ਲੈਂਦੇ ਹਾਂ ਘੁੰਮ ਕੇ, ਤੇ ਮੈਂ ਜ਼ਰੂਰ ਕਹੂੰਗਾ ਭਾਈ ਸਾਹਿਬ ਨੂੰ ਥੋੜ੍ਹੀਆਂ ਯਾਦਾਂ ਤਾਜ਼ੀਆਂ ਕਰਨ ਪੁਰਾਣੀਆਂ।
Rajesh Bagha ਜੀ ਦਾ ਸਾਰੇ ਪਿੰਡ ਵੱਲੋਂ ਜੀ ਆਇਆਂ।
ਥੋੜ੍ਹਾ ਲੱਗੇ।
ਤੇ ਇਸ ਕਾਰਜ ਦੇ ਲਈ ਬਾਘਾ ਸਾਹਿਬ ਦੇ ਮੰਨ ਲਓ ਜਦੋਂ ਕਮਿਸ਼ਨ ਚੇਅਰਮੈਨ ਸੀਗੇ ਤੇ ਅਸੀਂ ਚੰਡੀਗੜ੍ਹ ਮੰਨ ਲਓ ਵੀ ਜਾ ਕੇ ਇਹਨਾਂ ਦੀ ਕੋਰਟ ਲੱਗਦੀ ਸੀ, ਕੋਰਟ ਦੇ ਵਿੱਚ ਮੰਨ ਲਓ ਵੀ ਉਹਨਾਂ ਦੇ ਜਿੰਨੇ ਮੰਨ ਲਓ ਵੀ ਸਾਡੇ ਨਾਲ ਉਹ ਲੈ ਸੀ, ਇਹਨਾਂ ਦੀ ਕੋਰਟਾਂ ਵਿੱਚ ਜਾਣਾ, ਅਵਤਾਰ ਚੰਦ ਜੀ, ਮੈਂ ਤੇ ਰਾਮ ਆਸਰਾ ਜੀ, ਅਸੀਂ ਸਾਰਿਆਂ ਨੇ, ਪਰ ਪਿੰਡ ਨਗਰ ਨੇ ਸਾਰੇ ਨੇ ਸਾਨੂੰ ਔਰ ਓਪਨਲੀ ਸਾਰਾ ਵਧੀਆ ਸਹਿਯੋਗ ਦਿੱਤਾ। ਔਰ ਇਸ ਥਾਂ ਨੂੰ ਗੁਰਦੁਆਰਾ ਸਾਹਿਬ ਤੇ ਹਰ ਜਥੇਬੰਦੀ ਨੇ ਵੀ ਪੂਰਾ, ਪਰ ਬਾਘਾ ਸਾਹਿਬ ਦੀ ਜਿਹੜੀ ਸ਼ੁਰੂਆਤ ਸੀ ਸਾਡੀ ਬਾਘਾ ਸਾਹਿਬ ਤੋਂ ਚੱਲੀ, ਜਿਹੜੀ ਕੋਰਟਾਂ ਨੇ ਜਦੋਂ ਕੇਸ ਅਦਾਲਤੀ ਪੈ ਜਾਂਦੇ ਤਾਂ ਉਹਦਾ ਚੱਕਰ ਸਾਰਿਆਂ ਨੂੰ ਪਤਾ ਵੀ ਕਿਸ ਹਿਸਾਬ ਦਾ ਹੁੰਦਾ ਹੈ। ਤੇ ਮੈਂ ਨਗਰ ਵਾਸੀਆਂ ਦਾ ਤੇ ਬਾਘਾ ਸਾਹਿਬ ਜੀ ਹੋਣਾਂ ਦਾ ਤੇ ਮੌਕੇ ਤੇ ਜਿਹੜੇ ਭਰਾ ਮੇਰੇ ਪੁਲਿਸ ਅਫਸਰ ਆਏ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਤੁਸੀਂ ਵੀ ਆਓ, ਦੱਸੋ ਮਾੜਾ ਜਿਹਾ ਪੁਰਾਣੀਆਂ ਗੱਲਾਂ।
ਜੈ ਭੀਮ, ਜੈ ਭਾਰਤ। ਸਾਡੇ ਸਤਿਕਾਰਯੋਗ ਸਾਬਕਾ ਪੰਜਾਬ ਕਮਿਸ਼ਨ ਪੰਜਾਬ ਤੇ Rajesh Bagha ਜੀ, ਸਾਡੇ ਬੜੇ ਭਾਈ ਸਾਹਿਬ ਨੇ, ਜਿਸ ਵੇਲੇ ਇਹ ਕਲੋਨੀਆਂ ਦਾ ਮਸਲਾ ਹੀਮੇ ਦਾ ਚੱਲਿਆ ਤੇ ਅਸੀਂ ਇਹਨਾਂ ਦੇ ਧਿਆਨ ਵਿੱਚ ਲੈ ਕੇ ਆਂਦਾ ਇਹ ਮਸਲਾ ਵੀ ਕਿਸ ਤਰ੍ਹਾਂ ਪਰੇਸ਼ਾਨੀਆਂ ਹੁੰਦੀਆਂ, ਸਮਾਜ ਵਿੱਚ ਆਹ ਪ੍ਰੋਬਲਮਾਂ ਹੁੰਦੀਆਂ। ਅਸੀਂ ਇਹਨਾਂ ਨੂੰ ਜਾ ਕੇ ਮਿਲੇ ਤੇ ਆਪਣਾ ਲਿਖਤੀ ਇਹਨਾਂ ਨੂੰ ਦਿੱਤਾ ਸਾਰਾ ਕੁਛ। ਜੋ ਅਫਸਰੀ ਰੋਲ ਸੀ ਉਹ ਵੀ ਦਰੁਸਤ ਹੋਇਆ ਤੇ ਜੋ ਵੰਡ ਦਾ ਕੰਮ ਸੀ ਜਾਂ ਕਲੋਨੀਆਂ ਸੀ ਤੇ ਉਹ ਵੀ ਨੇਪਰੇ ਚੜ੍ਹਿਆ। ਇੱਥੇ ਜੋ ਹੁੰਦਾ ਸੀ, ਪਾਣੀ ਦੀ ਜਾਂ ਬਰਸਾਤ ਦੀ ਮਾਰ ਬਹੁਤ ਆਉਂਦੀ ਸੀ। ਜਿਹੜੇ ਮਕਾਨ ਪਏ ਹੁੰਦੇ ਸੀ, ਕੱਚੇ ਮਕਾਨ ਹੁੰਦੇ, ਉਹ ਢਹਿ ਢੇਰੀ ਹੋ ਜਾਂਦੇ ਸੀ ਤੇ ਭੰਗ ਬੂਟੀ ਬੜੀ ਔਖੜਦੀ ਸੀ। ਇਸ ਕਰਕੇ ਅਸੀਂ ਇਹਨਾਂ ਧਿਆਨ ਵਿੱਚ ਲੈ ਕੇ ਆਂਦਾ ਤੇ ਸੋ ਅਸੀਂ ਇਹਨਾਂ ਬੜੇ ਧੰਨਵਾਦੀ ਹਾਂ ਜਿਨ੍ਹਾਂ ਸਾਨੂੰ ਉਸ ਟਾਈਮ ਇੰਨਾ ਬੜਾ ਸਹਿਯੋਗ ਕੀਤਾ। ਜੈ ਭੀਮ, ਜੈ ਭਾਰਤ, ਜੈ ਸਤਿਗੁਰੂ ਰਵਿਦਾਸ ਜੀ।
ਬਸ ਠੀਕ ਹੈ। ਠੀਕ ਹੈ ਜੀ। ਚਲੋ ਆਓ ਦੇਖੀਏ ਫਿਰ ਮਾੜਾ ਜਿਹਾ ਆਪਾਂ। ਇਹ ਸਾਰੀਆਂ ਪੁਰਾਣੀਆਂ ਯਾਦਾਂ, ਜਦੋਂ ਕਮਿਸ਼ਨ 'ਚ ਇਦਾਂ ਦੇ ਬਹੁਤ ਸਾਰੇ ਪਿੰਡ ਆ ਵੀ ਜਿਨ੍ਹਾਂ 'ਚ ਮੈਂ ਉਸ ਟਾਈਮ ਤੇ ਜਾਣਦਾ, ਚਾਹੇ ਉਹ ਸੰਗਰੂਰ ਸੀ, ਬਰਨਾਲਾ ਸੀ, ਮਾਨਸਾ ਸੀ, ਬਹੁਤ, ਚਾਹੇ ਮਾਝਾ ਸੀ, ਮਾਲਵਾ ਸੀ। ਉਹ ਤੇ ਮੈਂ SC ਕਮਿਸ਼ਨ ਤੇ ਕਿਤਾਬ ਵੀ ਲਿਖੀ ਉਸ ਟਾਈਮ ਤੇ। ਉਹ ਕਿਤਾਬ ਲਿਖਣ ਦਾ ਵੀ ਇਹ ਮਕਸਦ ਸੀ ਵੀ ਸਾਡੇ ਲੋਕ ਜਿਹੜੇ ਰਹਿ ਰਹੇ ਆ, ਉਹਨਾਂ ਦਾ ਜੀਵਨ ਪੱਧਰ ਕਿੱਦਾਂ ਉੱਚਾ ਚੁੱਕ ਸਕੀਏ, ਉਹਨਾਂ ਨੂੰ ਐਜੂਕੇਸ਼ਨ ਕਿੱਦਾਂ ਮਿਲੇ, ਸਿੱਖਿਆ ਦੇ ਨਾਲ ਅਸੀਂ ਅੱਗੇ ਲੈ ਜਾਈਏ ਜਾਂ ਉਹਨਾਂ ਨੂੰ ਅਸੀਂ ਕਿਸੇ ਅਵੇਅਰਨੈਸ ਦੇ ਰਾਹੀਂ ਲੈ ਜਾਈਏ, ਉਹਨਾਂ ਨੂੰ ਜਿਹੜੀਆਂ ਸਹੂਲਤਾਂ ਸਰਕਾਰੀ ਤੌਰ ਤੇ ਮਿਲ ਰਹੀਆਂ, ਉਹ ਜ਼ਮੀਨੀ ਪੱਧਰ ਤੇ ਕੀ ਹਾਲਾਤ ਆ। ਆਮ ਤੌਰ ਤੇ ਕਾਗਜ਼ਾਂ 'ਚ ਬਹੁਤ ਵਧੀਆ ਸਹੂਲਤਾਂ ਮਿਲਦੀਆਂ, ਪਰ ਜ਼ਮੀਨੀ ਪੱਧਰ ਤੇ ਥੱਲੇ ਕੁਝ ਨਹੀਂ ਹੁੰਦਾ। ਇਸ ਲਈ ਮੇਰੀ ਡਿਊਟੀ ਹੁੰਦੀ ਸੀ ਵੀ ਉਦੋਂ ਸੰਪਰਕ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਮਿਲਿਆ। ਪਰੰਤੂ ਇਹ ਸਾਰੇ ਮੇਰੇ ਉਦੋਂ ਘਰ ਵੀ ਆਏ ਤੇ ਕਮਿਸ਼ਨ 'ਚ ਵੀ ਰੂਟੀਨ 'ਚ ਮਿਲਦੇ ਰਹੇ। ਤੇ ਸਰਕਾਰ ਦੇ ਕੁਝ ਮੁਲਾਜ਼ਮਾਂ ਦਾ ਸੀ ਵੀ ਇਹ ਪਲਾਟ ਜਿਹੜੇ ਕੈਂਸਲ ਕੂੰਸਲ ਕਰਕੇ ਤਾਂ ਇਹਨੂੰ ਜਗ੍ਹਾ ਨੂੰ ਵਾਪਸ ਲੈ ਲਈਏ ਸਰਕਾਰੀ ਤੌਰ ਤੇ, ਪਰੰਤੂ ਹੋਣ ਨਹੀਂ ਦਿੱਤਾ ਗਿਆ। ਇਹਨਾਂ ਸਾਰੇ ਭਰਾਵਾਂ ਦੀ ਬੜੀ ਹਿੰਮਤ ਆ, ਇਹਨਾਂ ਨੇ ਗੁਰੂ ਘਰ ਵੀ ਇੱਥੇ ਬਣਾਇਆ, ਘਰ ਵੀ ਬਣਾਏ, ਬਹੁਤ ਮਿਹਨਤ ਆ ਕਰਦੇ, ਸਾਰੇ ਕਿਰਤੀ ਲੋਕ ਆ ਤੇ ਕਿਰਤ ਕਰਨ ਵਾਲੇ ਆ। ਤੇ ਸਾਰਿਆਂ ਨੂੰ ਮੈਂ ਅੱਜ ਮਿਲ ਕੇ ਬਹੁਤ ਪੁਰਾਣੀਆਂ ਯਾਦਾਂ ਤਾਜ਼ਾ ਕੀਤੀਆਂ। ਘੱਟੋ ਘੱਟ ਨਹੀਂ ਮਿਲਦਾ 7-8 ਸਾਲ ਬਾਅਦ ਮਿਲੇ ਆਪਾਂ। ਤੇ ਅੱਜ ਮਿਲ ਕੇ ਸਭ ਨਾਲ ਇਹੀ ਦੇਖਣ ਆਇਆ ਸੀ, ਅਚਾਨਕ ਮੇਰਾ ਪਿੰਡ ਵਿੱਚ ਆਉਣਾ ਹੋਇਆ ਸੀ ਤੇ ਮੈਂ ਕਿਹਾ ਚੱਲ ਕਲੋਨੀਆਂ ਦੇਖ ਕੇ ਆਵਾਂ। ਤੇ ਜਦੋਂ ਮਿਲੇ ਤਾਂ ਸਭ ਨੂੰ ਚੰਗਾ ਲੱਗਾ। ਹਲੇ ਕੁਝ ਸਾਥੀ ਸਿਹਤ ਠੀਕ ਨਾ ਹੋਣ ਦੇ ਕਾਰਨ ਨਹੀਂ ਮਿਲ ਪਾਏ, ਤੇ ਫਿਰ ਕਿਤੇ ਚੱਕਰ ਲੱਗਾ ਸਭ ਨਾਲ ਮਿਲਾਂਗੇ। ਤੇ ਇੱਕ ਵਾਰੀ ਆਪਾਂ ਜਰਾ ਅੱਗੇ ਦੇਖਦੇ ਹਾਂ ਕੀ ਕੀ ਆ।
ਪਿੱਛੇ ਰਹੋ ਇੱਧਰ।
ਕਿੱਧਰ ਦੀ ਜਾਣਾ?
ਆ ਜਾ ਇੱਥੋਂ, ਸੜਕੇ ਸੜਕੇ ਜਾਂਦੇ ਹਾਂ, ਉੱਥੇ ਕੱਚਾ ਰਸਤਾ।
ਆ ਜਾਓ ਜੀ। ਖੁੱਲ੍ਹਾ ਜਿਹਾ ਲੱਗਾ ਹੁੰਦਾ ਉਹ?
ਨਹੀਂ ਜੀ, ਖੁੱਲ੍ਹਾ ਹੀ ਆ ਹਜੇ ਸਾਰਾ। ਹਾਂਜੀ।
ਚਲੋ ਇੱਧਰ ਨੂੰ ਚਲੋ।
ਆ ਲੈ, ਆ ਜਾ ਬਾਪੂ।
ਬਾਪੂ, ਹੱਥ ਲਾ ਲਾ।
ਰਵਿਦਾਸ ਮਹਾਰਾਜ ਕੀ ਜੈ।
ਬਸ, ਬਸ ਭਾਈ। ਸਾਰੇ ਆ ਰਹੇ ਨਾ?
ਹਾਂਜੀ, ਹਾਂਜੀ। ਇਹ ਖੜੇ, ਫੋਟੋ ਉੱਪਰ ਤੱਕ ਲੈਂਦੇ, ਉੱਪਰ ਵਾਲੇ ਮੰਦਰ ਉੱਪਰ ਤੱਕ।
ਇੱਧਰ ਆਇਓ ਇੱਕ ਮਿੰਟ।
ਹੈ।
ਧੁੱਪ ਪੈਂਦੀ ਤਾਂ ਇਸ ਤਰ੍ਹਾਂ ਖੜ ਜਾਂਦੇ ਸੂਰਜਾਂ ਨੂੰ ਮੂੰਹ ਕਰਕੇ।
ਚਲੋ ਠੀਕ ਹੈ, ਮੂਵੀ ਬਣ ਗਈ ਤੇ ਬਣ ਗਈ, ਚਲੋ।
ਇੱਧਰ ਨੂੰ ਆ। ਆਇਓ ਵੀਰਾ ਤੁਸੀਂ ਵੀ, ਹੁਣ ਹੋ ਗਿਆ ਕਾਰਜ।